ਤੈਨੂੰ ਬੰਨ ਲਾ ਤੂੰ ਸਾਹਮਣੇ ਨਾਲ ਜਾਣ ਹੀ ਨਾ ਦੇ ਜਿੰਨਾ ਚਿਰ ਤੇਰਾ ਜਾ
ਨੀਂਦ
ਜਦੋਂ ਸਾਡੀ ਕੋਈ ਵੀਡੀਓ ਆਏ ਨਾਲ ਦੇ ਨਾਲ ਤੁਸੀਂ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਕਮੈਂਟ ਕਰਨਾ।
ਤੈਨੂੰ ਬੰਨ ਲਾ ਤੂੰ ਸਾਹਮਣੇ ਨਾਲ ਜਾਣ ਹੀ ਨਾ ਦੇ ਜਿੰਨਾ ਚਿਰ ਤੇਰਾ ਜ਼ਖਮ ਨਹੀਂ ਲੋਟ ਆਉਂਦਾ
ਨੀਂਦ ਆਏ ਧੱਕੇ ਨਾਲ ਹੀ ਅੱਖਾਂ ਮਿਚੀ ਜਾਂਦੀਆਂ ਯਾਰ ਬਲੱਡ ਘਟਿਆ ਕੀ ਕੀ ਕਰਨਾ ਯਾਰ। ਪਹਿਲਾਂ ਵੀ ਤੈਨੂੰ ਦੱਸਿਆ ਹੀ ਆ ਦੇਖ
ਘੱਟ ਹੀ ਹੋ ਦੇਖਾਂਗੇ ਹੈਂ
ਐਨੀ ਠੰਡ ਦੇ ਵਿੱਚ ਮੇਰੇ ਵੀਰੋ।
ਆ ਤਾਂ ਐ ਆ ਦੇਖ।
ਐਨੀ ਠੰਡ ਦੇ ਵਿੱਚ ਬਲੱਡ ਘਟਣ ਦਾ ਕੋਰਸ ਕੀ ਹੋਇਆ? ਕਹਿੰਦੇ ਮੈਨੂੰ ਬੈਠਣ ਦੇ ਉੱਤੇ।
ਓਏ ਇੱਕ ਮੋਬਾਈਲ ਤੇਰਾ ਬਾਰੇ ਓਏ।
ਖੜ ਜਾ
ਕਿਉਂ ਫਿਰ ਕੀ ਹੁੰਦਾ ਗਾ?
ਵੀਡੀਓ ਬਣਾਈ ਜਾਂਦਾ
ਹੋਮ ਡਿਲੀਵਰੀ ਦਿੰਦਾ ਇਹ।
ਨਾ ਨਾ ਬਾਈ ਦੇਖ ਐਨੀ ਠੰਡ ਦੇ ਵਿੱਚ ਹੈ ਬੰਦੇ ਦਾ ਬਲੱਡ ਚੈੱਕ ਕਰੀ ਜਾਂਦਾ ਖੇਤ ਬੈਠੇ ਆ ਝੋਨੇ ਚੋਂ ਕੱਖ ਕੱਢਦੇ ਸੀ
ਮੇਰੇ ਭਾਈ ਖੇਤਾਂ 'ਚ ਬੁਰੇ ਹੈ
ਹੂੰ।
ਇੱਕਦਮ ਬੰਦੇ ਡਾਊਨ ਹੋ ਗਿਆ ਹੈ
ਬਲੱਡ ਵੀ 90 ਯਾਰ
ਹਾਂ।
ਬਲੱਡ ਸਹੀ ਹੈ?
ਬਲੱਡ ਘੱਟ ਆ।
ਘੱਟ ਹੈ
ਘੱਟ ਹੈ
ਅੱਛਾ
ਹੂੰ
ਟ੍ਰੀਟਮੈਂਟ ਦੇ ਬਈ ਫਿਰ ਇਹਨੂੰ ਪੂਰਾ।
ਦੀ
ਦੇ ਦਵਾਈ ਸਹੀ
ਸਹੀ ਕਰਦੇ ਬੰਦੇ ਤੋਂ ਅਸੀਂ ਤਿੰਨ ਚਾਰ ਦਿਨ ਕੰਮ ਲੈਣਾ।
ਇਹਦੇ ਉਹ ਤਾਂ ਲਾ ਨਹੀਂ ਮੀਟਰ ਜਾ ਕੇ ਇੱਧਰ ਆਗਾ
ਵਿੱਚ ਵਿੱਚ ਹੀ ਨਹੀਂ
ਆਪ ਹੀ ਦੇਖ ਲੈਂਦਾ ਇਹ ਮੀਟਰ ਤਾਂ।
ਮੀਟਰ ਮੂਟਰ ਦੇਖ ਲਾ ਸਹੀ ਕਰ ਦੇ ਟ੍ਰੀਟਮੈਂਟ
ਜਿਹੜੇ ਮੀਟਰ ਦੱਸਤੇ ਫਿਰ ਇਹਨੂੰ ਇਹਦੇ ਕੋਲੇ ਕੌਣ ਜਾਵੇ?
ਤੇ ਦਵਾਈ ਦੇ ਦੇ ਬੰਦੇ ਨੂੰ ਵਧੀਆ
ਥਾਲੀ ਆਉਣ ਵਾਲੀ ਹੋ ਰਹੀ ਹੈ ਨਾ ਤਾਂ ਆਉਂਦੀ ਆ ਨਾ ਖੇੜਾ ਛੁੱਟਦਾ।
ਉਹ ਬਲੱਡ ਘੱਟ ਹੈ ਖੜਾ ਛੁੱਟਦਾ ਨਹੀਂ
ਹੋਰ ਕੀ ਹੈ ਯਾਰ।
ਵਾ ਮਾਰ ਦੇ ਭਰ ਕੇ।
ਐਂ ਤਾਂ ਕਿਰਨਾ ਪਹਿਲਾਂ ਵੀ ਸੱਦਿਆ ਸੀ ਸਿਕੰਦਰ ਕੇ ਖੇਤ ਜ਼ਿਆਦਾ ਹੋਵੇ। ਉਹਦੇ ਤਾਂ ਗਿਆ ਸੀ ਕੰਮ। ਉਹਦੇ ਤਾਂ ਗਿਆ ਸੀ ਕੰਮ ਜੇ ਨਾ ਪਹੁੰਚਦਾ।
ਹੁਣ ਕਾ ਚਲਾਏਗਾ ਬਈ ਇਹਦੇ ਟੀਕਾ ਥੋੜੇ ਚ ਕਿ ਨਾੜ ਚਲਾਏਗਾ?
ਉਹਦੇ ਵੀ ਬਲੱਡ ਹੀ ਘਟਿਆ ਸੀ।
ਬੜੇ ਚ ਕੰਮ
ਉਹਦੇ ਵੀ ਬਲੱਡ ਹੀ ਘਟਿਆ ਸੀਗਾ
ਥੋੜੇ ਚਲਾਏਗਾ?
ਲਾਈਵ ਟੇਢਾ ਹੋਇਆ ਇੱਥੇ।
ਪਾ ਲਿਆ ਬੈੱਡ ਤੇ।
ਪਾ ਲਿਆ ਬੈੱਡ ਤੇ। ਮਾਰ ਕਰਾਂ। ਟੀਕਾ ਲਾ ਦੇ ਵਧੀਆ।
ਠੀਕ ਆ ਤਾਂ ਖੈਰ ਲਾਉਂਦਾ ਤਾਂ ਵਧੀਆ ਹੀ ਆ ਕੰਜਰਾਂ ਦਾ।
ਲੱਤ ਨਾ ਲਾਈ।
ਨਾ ਨਾ।
ਡਾਕਟਰ ਹੋਵੇ ਤਾਂ ਯਾਰ ਜੀ ਹੋਵੇ ਮੇਰੇ ਭਰਾਵੋ।
ਹੋਰ?
ਮਿੰਟ ਲਾਇਆ ਦੇਖ ਕਰਕੇ ਬਲੱਡ ਚੈੱਕ।
ਇਹੋ ਜੀ ਡਾਕਟਰੀ ਯਾਰ ਕਿਤੇ ਧਰੀ ਪਈ ਐ।
ਤੇ ਟੀਕਾ ਦਸੋਤਾ ਬੰਦੇ ਤੇ ਹੁਣ ਦੇਊਗਾ ਗੋਲੀਆਂ।
ਮਾਲੂਮ ਉਹ ਬੱਲੇ
ਇਹ ਸਰੰਜ ਜੀ ਤੂੰ ਸਿੱਟ ਦਿੰਦਾ ਨਾ ਪਰੇ।
ਇੱਥੇ ਕਿਸੇ ਕਿਸੇ ਵੱਜੂਗਾ ਨਹੀਂ।
ਕਿੰਨੇ ਬਣਾਏਗਾ ਓਏ
ਹੂੰ
ਘਰੇ ਸਿੱਟਾਂਗੇ
ਘਰੇ ਜਾ ਕੇ ਸਿੱਟੂਗਾ ਇਹਦੇ ਕੋਲੇ।
ਕਿੰਨੇ ਬਣਾਏਗਾ?
ਦਸ ਦਾ ਮਿੰਟ ਹਾਂ ਪਤਾ
ਖੜ ਜਾ ਇਹਨੂੰ ਲਾ ਲੈਂਦੇ ਹਿਸਾਬ ਕਿਤਾਬ।
ਦਵਾਈ ਵਧੀਆ ਦੇ ਦੇ ਯਾਰ ਬੰਦੇ ਨੂੰ।
ਦਵਾਈ ਤਾਂ ਵੀਹ ਮਿੰਟਾਂ 'ਚ ਚੱਲ ਛਾਲ ਮਾਰੂਗਾ।
ਦਵਾਈ ਤਾਂ
ਬਸ ਹਾਂ ਇਹਨੂੰ ਐ ਕਰ ਦੇ ਟਣਾ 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 ਉਹੀ ਕਹਿੰਦਾ ਤੂੰ ਐ
ਇਹਨਾਂ ਦੇ ਲੱਗਣੇ ਆ ਦੋ ਤਿੰਨ ਦਿਨ ਮੇਰੇ ਚੰਗਾ।
ਕੋਈ ਕੱਕੜੀ ਆ।
ਹੋਰ ਯਾਰ।
ਹੋਰ।
ਕੱਢੋ ਕੱਢੋ।
ਮਸਾਂ ਸਾਨੂੰ।